ਸ਼੍ਰੀ ਅਕਾਲ ਪੰਜਾਬੀਓ, ਅੱਜ ਮੈਂ ਗੱਲ ਕਰਨ ਜਾ ਰਿਹਾ ਉਸ ਡਾਕੂ ਲੇਡੀ ਦੀ ਜਿਸ ਨੇ ਸਾਡੇ ਪੰਜਾਬ ਦਾ ਨਾਮ, ਔਰਤਾਂ ਦਾ ਨਾਮ ਖਰਾਬ ਕੀਤਾ ਹੈ। ਮੈਂ ਗੱਲ ਕਰਨ ਜਾ ਰਿਹਾ ਅਮਨਦੀਪ ਕੌਰ, Thar ਵਾਲੀ ਗਰਲ ਜਿਹਨੂੰ ਕਹਿ ਕੇ ਜਿਹੜੀ ਮਸ਼ਹੂਰ ਹੋਈ ਹੈ। ਪੰਦਰਾਂ ਤਰੀਕ, ਪੰਦਰਾਂ ਜੁਲਾਈ ਦੀ ਮੈਡਮ ਦੀ ਬੇਲ ਸੀਗੀ ਦੂਜੀ ਵਾਰੀ, ਉਹ ਵੀ ਰਿਜੈਕਟ ਕਰਤੀ ਗਈ ਹੈ। ਤੁਹਾਨੂੰ ਪਤਾ ਹੋਏਗਾ ਮੈਡਮ ਸਤਾਰਾਂ ਗ੍ਰਾਮ ਹੀਰੋਇਨ ਨਾਲ ਬਠਿੰਡੇ ਫੜੀ ਗਈ ਹੈ। ਉਸ ਤੋਂ ਬਾਅਦ ਮੈਡਮ ਬੇਲ ਲੈ ਕੇ ਬਾਹਰ ਆ ਗਈ ਸੀ। ਉਸ ਤੋਂ ਬਾਅਦ ਮੈਡਮ ਨੇ ਇੱਕ ਇੰਟਰਵਿਊ ਦੇ ਵਿੱਚ ਕਹਿ ਦਿੱਤਾ ਕਿ ਮੇਰੇ ਕੋਲ ਜਿਹੜੀ ਪ੍ਰਾਪਰਟੀ ਹੈ, ਮੇਰੇ ਕੋਲ ਜਿਹੜੇ ਆਈਫੋਨ ਹੈ, ਮੇਰੇ ਕੋਲ ਜਿਹੜੀਆਂ ਥਾਰਾਂ ਹੈ, ਮੈਂ ਸਾਰਾ ਕੁਝ ਲੋਨ ਤੇ ਲਿਆ ਹੋਇਆ। ਉਸ ਤੋਂ ਬਾਅਦ ਸੀਆਈਏ ਸਟਾਫ ਨੇ ਉਹਨਾਂ ਨੂੰ ਫੇਰ ਚੱਕ ਲਿਆ। ਹੁਣ ਐਤਕੀ ਉਹਨਾਂ ਦੀ ਜ਼ਮਾਨਤ ਨਹੀਂ ਹੋ ਰਹੀ। ਤਾਂ ਕਹਿੰਦੇ ਹੁੰਦੇ ਆ ਨਾ, ਜਦੋਂ ਪੈਸਾ ਹੋਵੇ ਤਾਂ ਤਰੀਕੇ ਨਾਲ ਚੱਲੀਦਾ, ਪਰ ਮੈਡਮ ਨੇ ਤਾਂ ਪੈਸੇ ਹੀ ਹਰਾਮ ਦੇ ਪੈਸਿਆਂ ਨਾਲ ਕਮਾਏ ਸੀਗੇ। ਤਾਂ ਮੈਡਮ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਇਸ ਬਾਰੇ ਵਿੱਚ ਤੁਹਾਡੇ ਕੀ ਵਿਚਾਰ ਨੇ? ਬਾਕੀ ਭਗਵੰਤ ਮਾਨ ਨੇ ਇਹ ਕੰਮ ਤਾਂ ਬਹੁਤ ਵਧੀਆ ਕੀਤਾ, ਨਸ਼ੇ ਕਰਕੇ ਕਾਫੀ ਬੰਦੇ ਜਿਹੜੇ ਆ ਫੜੇ ਜਾ ਰਹੇ ਆ, ਔਰ ਇਹ ਅਮਨਦੀਪ ਕੌਰ ਦੇ ਨਾਲ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ, ਇਹਨਾਂ ਦੇ ਵੀ ਛਿੱਤਰ ਪੈਣਗੇ ਹੁਣ ਜਿਹੜੇ ਮਿਲੇ ਹੋਏ।